ਤੁਸੀਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਖਲਨ ਪਾ ਦਿਓ, ਕਾਲੇ ਝੰਡੇ ਦਿਖਾ ਦਿਓ, ਗੱਡੀਆਂ ਭੰਨ ਦਿਓ।
ਇਹ ਜਿਹੜਾ ਸੱਭਿਆਚਾਰ ਇਹਨਾਂ ਦਾ ਖੜਾ ਕੀਤਾ ਹੋਇਆ ਕਿ ਵਿਰੋਧ ਕਰਨ ਵਾਲਿਆਂ ਤੇ ਗੋਲੀਆਂ ਚਲਾਓ, ਇਹ ਸੱਭਿਆਚਾਰ ਇਹਨਾਂ ਦਾ ਖੜਾ ਕੀਤਾ ਕਿ ਸੜਕਾਂ ਤੇ 8-8 ਫੁੱਟ ਉੱਚੀਆਂ ਕੰਕਰੀਟ ਦੀਆਂ ਕੰਧਾਂ ਕੱਢ ਦੋ।
ਜੀ
ਰਮਨ ਜੀ, ਤੁਸੀਂ ਖੂਹ 'ਚ ਜਿਹੜੀ ਆਵਾਜ਼ ਦਿਓਗੇ ਨਾ, ਉਹੀ ਆਵਾਜ਼ ਆਉਂਦੀ ਆ। ਖੂਹ 'ਚ ਵੀਰ ਜੀ ਕਹੋਗੇ ਤੇ ਵੀਰ ਜੀ ਸੁਣੂਗਾ, ਖੂਹ 'ਚ ਕੁੱਤਾ ਕਹੋਗੇ ਤੇ ਕੁੱਤਾ ਸੁਣੂਗਾ।
ਰਜਿੰਦਰ ਜੀ, ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦੇ ਵਿੱਚ ਜਦੋਂ ਕਿਸੇ ਦੇ ਕੱਪੜੇ ਪਾੜੋਗੇ, ਅਸੀਂ ਦੇਖਿਆ ਸੀ ਮਲੋਟ ਦੇ ਵਿੱਚ ਕਿਵੇਂ ਬੀਜੇਪੀ ਦੇ ਨੇਤਾਵਾਂ ਨੂੰ ਤੁਸੀਂ ਨੰਗਾ ਕਰਕੇ ਭਜਾਇਆ, ਕੀ ਸ਼ੋਭਾ ਦਿੰਦਾ ਹੈ?
ਇਹਨਾਂ ਨੂੰ ਜਿਵੇਂ ਅਵਾਰਾ ਗਾਵਾਂ ਭਜਾਈ ਦੀਆਂ ਫਸਲ ਚੋਂ, ਐ ਭਜਾਉਣਾ ਪੰਜਾਬ ਚੋਂ। ਅਜੇ ਪਹਿਲਾ ਗੇਰ ਆ, ਟਾਪ ਦਾ ਗੇਰ ਪੈਣਾ ਹੈਗਾ। ਕੀ ਸ਼ੋਭਾ ਦਿੰਦੀ ਆ ਕਿ ਅਮਿਤ ਸ਼ਾਹ ਜੀ ਨੂੰ ਗੁਜਰਾਤ 'ਚ ਤੜੀ ਪਾਰ ਕੀਤਾ ਗਿਆ, ਉਹ ਦੇਸ਼ ਦਾ ਗ੍ਰਹਿ ਮੰਤਰੀ ਹੋਵੇ ਜਿਸ ਤੇ ਹਜ਼ਾਰਾਂ ਲੋਕਾਂ ਦੇ ਕਤਲਾਂ ਦੇ ਇਲਜ਼ਾਮ ਹੋਵੇ, ਸੁਪਰੀਮ ਕੋਰਟ ਕਵੇ ਬਈ ਤੂੰ ਗੁਜਰਾਤ 'ਚ ਵੜਨਾ ਨਹੀਂ।
ਤੁਸੀਂ ਆਪਣੇ ਨੁਮਾਇੰਦੇ ਭੇਜੋ ਫਿਰ, ਤੁਸੀਂ ਆਪ ਦੀ ਲੜਾਈ, ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ? ਜਦੋਂ ਤੁਸੀਂ ਕਹਿੰਦੇ ਆ ਕਿ ਤਮਾਮ ਧਿਰਾਂ, ਤਮਾਮ ਵਰਗ ਐਸਕੇਐਮ ਨੂੰ ਸਪੋਰਟ ਕਰਦੀਆਂ, ਫਿਰ ਸਿਆਸੀ ਤੌਰ ਤੇ ਵੀ ਸਪੋਰਟ ਕਰਨਗੀਆਂ ਨਾ।
ਜਿਹੜੇ ਉਹਨਾਂ ਨੇ 10 ਸਾਲਾਂ ਵਾਅਦਾ ਖਿਲਾਫ ਕੀਤੀਆਂ, 10 ਸਾਲਾਂ ਜੋ ਜ਼ਬਰ ਕੀਤਾ, ਉਹਦਾ ਹਿਸਾਬ ਕਿਤਾਬ ਲੈਣਾ ਬਣਦਾ ਹੈਗਾ।
ਤੁਹਾਡੇ ਲੱਤਾਂ ਭਾਰ ਨਹੀਂ ਝੱਲਦੀਆਂ ਜਾਂ ਐਸਕੇਐਮ ਇਸ ਨੂੰ ਲੈ ਕੇ ਇਕਮਤ ਨਹੀਂ, ਵਿਕਲਪ ਅਲਟਰਨੇਟ ਤੁਸੀਂ ਦੇ ਨਹੀਂ ਰਹੇ, ਤੁਸੀਂ ਵਿਰੋਧ ਕਰ ਰਹੇ ਹੋ। ਇਸ ਤੋਂ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ, ਅਕਾਲੀ ਦਲ ਦਾ ਕੀਤਾ, ਕਾਂਗਰਸ ਦਾ ਕੀਤਾ, ਤਾਂ ਅਲਟਰਨੇਟ ਤੁਹਾਡੇ ਕੋਲੇ ਕੀ ਆ? ਬੀਜੇਪੀ ਦੇ ਉਮੀਦਵਾਰਾਂ ਦਾ ਲਗਾਤਾਰ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ। ਐਸਕੇਐਮ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਤਮਾਮ ਕਿਸਾਨ ਜਥੇਬੰਦੀਆਂ ਐਸਕੇਐਮ ਦੇ ਸੱਦੇ ਦੇ ਹੇਠ ਬੀਜੇਪੀ ਦੇ ਉਮੀਦਵਾਰਾਂ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ ਉੱਥੇ ਜਾ ਕੇ ਵਿਰੋਧ ਕਰਦੇ ਨੇ। 9 ਸਵਾਲ ਜਿਹੜੇ ਹੈਗੇ ਨੇ ਉਹ ਬੀਜੇਪੀ ਦੇ ਉਮੀਦਵਾਰਾਂ ਦੇ ਸਾਹਮਣੇ ਰੱਖੇ ਗਏ ਨੇ। ਸਭ ਤੋਂ ਵੱਧ ਵਿਰੋਧ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਉਹਨਾਂ ਨੇ ਦਿੱਲੀ ਦੇ ਵਿੱਚ ਜਦੋਂ ਐਮਪੀ ਬਣੇ ਸੀ ਤਾਂ ਉਸ ਦੌਰਾਨ ਕਿਹਾ ਸੀ ਕਿ ਉਹਨਾਂ ਨੂੰ ਲੋੜ ਨਹੀਂ ਹੈਗੀ ਅਗਲੀ ਵਾਰ ਵੋਟਾਂ ਮੰਗਣ ਦੀ, ਕਿਉਂਕਿ ਉਹਨਾਂ ਨੇ ਤਾਂ ਇੱਕ ਵਾਰ ਆਪਣੀ ਗੱਲ ਪੁਗਾਉਣੀ ਸੀ, ਪੁਗਾ ਚੁੱਕੇ ਨੇ। ਤਾਂ ਲਿਹਾਜ਼ਾ ਹੰਸਰਾਜ ਹੰਸ ਦਾ ਵਿਰੋਧ ਆਏ ਦਿਨ ਹੋ ਰਿਹਾ, ਆਏ ਦਿਨ ਸੁਰਖੀਆਂ ਦੇ ਵਿੱਚ ਨੇ। ਇਸ ਤੋਂ ਇਲਾਵਾ ਹਰਜੀਤ ਸਿੰਘ ਗਰੇਵਾਲ ਦਾ ਵਿਰੋਧ ਹੋਇਆ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋਇਆ। ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਨੂੰ ਹਲੇ ਕਿਸਾਨ ਮਾਫੀ ਦੇਣ ਦੇ ਮੂਡ ਦੇ ਵਿੱਚ ਨਹੀਂ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਸਾਡੇ ਅੱਗੇ ਤੁਸੀਂ ਟੋਏ ਪੁੱਟੇ, ਸਾਡੇ ਤੇ ਤੁਸੀਂ ਅੱਥਰੂ ਗੈਸ ਚਲਾਏ, ਤੁਸੀਂ ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕੀਤਾ। ਤਾਂ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਲਗਾਤਾਰ ਕਿਸਾਨ ਆਗੂ ਮੰਗ ਰਹੇ ਨੇ। ਤਾਂ ਮੇਰੇ ਨਾਲ ਇਸ ਵੇਲੇ ਰਜਿੰਦਰ ਦੀਪ ਸਿੰਘ ਵਾਲਾ ਜੁੜੇ ਨੇ। ਰਜਿੰਦਰ ਜੀ, ਠੀਕ ਠਾਕ ਹੋ?
ਬਹੁਤ ਵਧੀਆ ਰਮਨ ਜੀ, ਬਹੁਤ ਵਧੀਆ ਜੀ।
ਰਜਿੰਦਰ ਜੀ, ਲਗਾਤਾਰ ਵਿਰੋਧ ਕਰ ਰਹੇ ਹੋ, ਕੀ ਕਾਰਨ ਹੈ ਕਿ ਸਿਰਫ ਤੇ ਸਿਰਫ ਬੀਜੇਪੀ ਦਾ ਹੀ ਵਿਰੋਧ ਕਿਉਂ ਹੈ?
ਕਿਉਂਕਿ ਸਿਰਫ ਤੇ ਸਿਰਫ ਬੀਜੇਪੀ ਆ ਜਿਹੜੀ ਸਭ ਨੂੰ ਮਲੀਆਮੇਟ ਕਰਨਾ ਚਾਹੁੰਦੀ ਆ, ਜਿਹੜੀ ਕਿ ਇਹ ਕਹਿੰਦੀ ਆ ਕਿ ਅਸੀਂ ਭਾਰਤ ਦੇ ਸੰਵਿਧਾਨ ਨੂੰ ਹਟਾ ਕੇ ਮਨੂ ਸਮ੍ਰਿਤੀ ਲਾਗੂ ਕਰਨੀ ਆ, ਜਿਹੜੀ ਕਹਿੰਦੀ ਸੀ ਕਿ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ ਤੇ ਇਸ ਵਾਰ ਮੈਨੀਫੈਸਟੋ 'ਚ ਸਵਾਮੀਨਾਥਨ ਦਾ ਜ਼ਿਕਰ ਹੀ ਨਹੀਂ ਕੀਤਾ, 10 ਸਾਲਾਂ 'ਚ ਲਾਗੂ ਕਰਨਾ ਤਾਂ ਦੂਰ ਦੀ ਗੱਲ।
ਜੀ। ਜੀ। ਜੀ।
ਜਿਹੜੀ ਕਹਿੰਦੀ ਸੀ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਦੁੱਗਣੀ ਨਾ ਕੀਤੀ ਤੇ ਨਾ ਇਸ ਵਾਰ ਮੈਨੀਫੈਸਟੋ 'ਚ ਜ਼ਿਕਰ ਕੀਤਾ। ਤੇ ਫਿਰ ਜਿਹੜੀ ਇਹ ਕਹਿੰਦੇ ਕਿ ਦੁਨੀਆ ਦੀ ਲਾਰਜੈਸਟ ਡੈਮੋਕ੍ਰੇਸੀ ਇੰਡੀਆ ਤੇ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ, ਉਹਨੇ ਸਭ ਤੋਂ ਵੱਡਾ ਘਾਣ ਕੀਤਾ ਲੋਕਾਂ ਦੇ ਜਮਹੂਰੀ ਹੱਕਾਂ ਦਾ।
ਜੀ। ਜੀ।
ਤੁਸੀਂ ਦੇਖੋ, ਮੋਦੀ ਤੇ ਯੋਗੀ ਦੀ ਆਲੋਚਨਾ ਕਰਨ ਤੇ ਇਸ ਮੁਲਕ ਵਿੱਚ ਪਹਿਲੀ ਵਾਰੀ ਰਿਕਾਰਡ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਏ ਆ। ਇੱਕ ਪੱਤਰਕਾਰ ਤੇ ਇੰਨੀ ਗੱਲ ਤੇ ਪਰਚਾ ਦਰਜ ਹੋਇਆ ਗੁਜਰਾਤ ਦੇ ਵਿੱਚ ਕਿ ਉਹਨੇ ਕਿਹਾ ਕਿ ਵਿਜੇ ਰੂਪਾਨੀ ਅਗਲੇ ਗੁਜਰਾਤ ਦੇ ਮੁੱਖ ਮੰਤਰੀ ਹੋ ਸਕਦੇ ਨਹੀਂ ਹੋਣਗੇ, ਕੋਈ ਹੋਰ ਹੋਊਗਾ, ਸਰਕਾਰ ਭਾਜਪਾ ਦੀ ਰਹੂਗੀ।
ਜੀ।
ਇਹ ਇੰਨੀ ਗੱਲ ਕਹਿਣ ਤੇ ਦੇਸ਼ ਧਰੋਹ ਦੇ ਪਰਚੇ, ਫਿਰ ਚੱਕ ਚੱਕ ਕੇ ਲੋਕਾਂ ਨੂੰ ਜੇਲ੍ਹਾਂ 'ਚ ਸਿੱਟਿਆ।
ਜੀ। ਜੀ।
ਫਿਰ ਜਿਹੜੇ ਇਹ ਕਹਿੰਦੇ ਸੀ ਕਿ ਇੱਥੇ ਲਾ ਐਂਡ ਆਰਡਰ ਹੈਗਾ।
ਪਰ ਦੀਪ ਜੀ, ਸਵਾਲ ਤੁਹਾਡੇ ਤੇ ਖੜੇ ਹੁੰਦੇ ਨਾ, ਜੇਕਰ ਤੁਹਾਡਾ ਵਿਰੋਧ ਕਰਨ ਦਾ ਹੱਕ ਆ ਤਾਂ ਦੂਸਰਾ ਜੋ ਸਾਹਮਣੇ ਵਾਲੇ ਵਿਅਕਤੀ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਸ਼ਾਮਲ ਹੈਗਾ ਹੈ ਸਮਰਥਨ ਕਰਦਾ, ਤਾਂ ਉਸ ਨੂੰ ਆਪਣੀ ਗੱਲ ਆਪਣਾ ਪ੍ਰਚਾਰ ਕਰਨ ਦਾ ਅਧਿਕਾਰ ਤਾਂ ਹੋਣਾ ਚਾਹੀਦਾ ਨਾ। ਤੁਸੀਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਖਲਨ ਪਾ ਦਿਓ, ਕਾਲੇ ਝੰਡੇ ਦਿਖਾ ਦਿਓ, ਗੱਡੀਆਂ ਭੰਨ ਦਿਓ, ਇਸ ਤਰੀਕੇ ਕਿਤੇ ਨਾ ਕਿਤੇ ਲੱਗਦਾ ਨਹੀਂ ਪੰਜਾਬ ਦੇ ਵਿੱਚ ਇੱਕ ਜਿਹੜਾ ਅਨਡੈਮੋਕ੍ਰੈਟਿਕ ਜਿਹੜਾ ਹੈਗਾ ਸਿਸਟਮ ਅਡਾਪਟ ਕੀਤਾ ਜਾ ਰਿਹਾ?
ਰਮਨ ਜੀ, ਤੁਸੀਂ ਖੂਹ 'ਚ ਜਿਹੜੀ ਆਵਾਜ਼ ਦਿਓਗੇ ਨਾ ਉਹੀ ਆਵਾਜ਼ ਆਉਂਦੀ ਆ। ਖੂਹ 'ਚ ਵੀਰ ਜੀ ਕਹੋਗੇ ਤੇ ਵੀਰ ਜੀ ਸੁਣੂਗਾ, ਖੂਹ 'ਚ ਕੁੱਤਾ ਕਹੋਗੇ ਤੇ ਕੁੱਤਾ ਸੁਣੂਗਾ। ਵਿਰੋਧ ਨਹੀਂ ਕਰਨਾ ਇਹਨਾਂ ਨੂੰ, ਜਿਵੇਂ ਅਵਾਰਾ ਗਾਵਾਂ ਭਜਾਈ ਦੀਆਂ ਫਸਲ ਚੋਂ ਐ ਭਜਾਉਣਾ ਪੰਜਾਬ ਚੋਂ। ਹਜੇ ਪਹਿਲਾ ਗੇਰ ਆ, ਟਾਪ ਦਾ ਗੇਰ ਪੈਣਾ ਹੈਗਾ।
ਜੀ। ਜੀ।
ਇਹ ਜਿਹੜਾ ਸੱਭਿਆਚਾਰ ਇਹਨਾਂ ਦਾ ਖੜਾ ਕੀਤਾ ਹੋਇਆ ਕਿ ਵਿਰੋਧ ਕਰਨ ਵਾਲਿਆਂ ਤੇ ਗੋਲੀਆਂ ਚਲਾਓ, ਇਹ ਸੱਭਿਆਚਾਰ ਇਹਨਾਂ ਦਾ ਖੜਾ ਕੀਤਾ ਕਿ ਵਿਰੋਧ ਕਰਨ ਵਾਲਿਆਂ ਨੂੰ ਦੇਸ਼ ਧਰੋਹੀ, ਖਾਲਿਸਤਾਨੀ, ਮਾਓਵਾਦੀ, ਪਾਕਿਸਤਾਨੀ ਦੱਸੋ।
ਜੀ। ਹੂੰ। ਹੂੰ।
ਇਹ ਸੱਭਿਆਚਾਰ ਇਹਨਾਂ ਦਾ ਖੜਾ ਕੀਤਾ ਕਿ ਸੜਕਾਂ ਤੇ 8-8 ਫੁੱਟ ਉੱਚੀਆਂ ਕੰਕਰੀਟ ਦੀਆਂ ਕੰਧਾਂ ਕੱਢ ਦੋ। ਦੂਜਿਆਂ ਵੇਲੇ Public and Private Property Damage Control Act ਲਾਗੂ ਹੋ ਜਾਂਦਾ, ਇਹਨਾਂ ਤੇ ਪਰਚਾ।
ਪਰ ਰਜਿੰਦਰ ਜੀ, ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦੇ ਵਿੱਚ ਜਦੋਂ ਕਿਸੇ ਦੇ ਕੱਪੜੇ ਪਾੜੋਗੇ, ਅਸੀਂ ਦੇਖਿਆ ਸੀ ਮਲੋਟ ਦੇ ਵਿੱਚ ਕਿਵੇਂ ਬੀਜੇਪੀ ਦੇ ਨੇਤਾਵਾਂ ਨੂੰ ਤੁਸੀਂ ਨੰਗਾ ਕਰਕੇ ਭਜਾਇਆ, ਕਿ ਸ਼ੋਭਾ ਦਿੰਦਾ ਅਜਿਹੀ ਜੀ ਕੋਈ ਮੂਵਮੈਂਟ ਜਾਂ ਅਜਿਹਾ ਜਾਂ ਕੋਈ ਕੰਮ ਕਰਨਾ ਕਿਸਾਨ ਆਗੂਆਂ ਨੂੰ ਇਹ ਚੀਜ਼ ਸ਼ੋਭਾ ਦਿੰਦੀ ਹੈ?
ਕੀ ਸ਼ੋਭਾ ਦਿੰਦੀ ਆ ਕਿ ਅਮਿਤ ਸ਼ਾਹ ਜੀ ਨੂੰ ਗੁਜਰਾਤ 'ਚ ਤੜੀ ਪਾਰ ਕੀਤਾ ਗਿਆ, ਉਹ ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਜਿਸ ਤੇ ਹਜ਼ਾਰਾਂ ਲੋਕਾਂ ਦੇ ਕਤਲਾਂ ਦੇ ਇਲਜ਼ਾਮ ਹੋਵੇ, ਸੁਪਰੀਮ ਕੋਰਟ ਕਵੇ ਬਈ ਤੂੰ ਗੁਜਰਾਤ 'ਚ ਵੜਨਾ ਨਹੀਂ।
ਹੂੰ।
ਜੇ ਗੁਜਰਾਤ 'ਚ ਵੜਨੋਂ ਰੋਕਤਾ ਤੇ ਪੰਜਾਬ 'ਚ ਵੜਨਾ ਅਸੀਂ ਰੋਕ ਦਾਂਗੇ, ਤੇ ਫਿਰ ਕੋਈ ਲੋੜਾ ਥੋੜਾ ਆ ਜਾਏਗਾ।
ਹੂੰ। ਹੂੰ। ਹੂੰ।
ਜਿਹੜੀ CAA, ਇਹ ਜਿਹੜਾ ਮਤਲਬ ਸਿਟੀਜ਼ਨ ਅਮੈਂਡਮੈਂਟ ਐਕਟ ਲੈ ਕੇ ਆ ਰਹੇ ਆ, ਉਹਦਾ ਸੈਮੀਨਾਰ ਕਸ਼ਮੀਰ 'ਚ ਮਿਲਟਰੀ ਤੋਂ ਕਰਾਉਂਦੇ ਆ।
ਹੂੰ। ਜੀ।
ਮਿਲਟਰੀ ਨੂੰ ਭਾਜਪਾ ਆਪਣਾ ਵਿੰਗ ਬਣਾਉਣਾ ਚਾਹੁੰਦੀ ਹੈ, ਇਸ ਤਰ੍ਹਾਂ ਦੀ ਪਾਰਟੀ ਨੂੰ ਕੀ ਬਰਦਾਸ਼ਤ ਕੀਤਾ ਜਾਣਾ ਚਾਹੀਦਾ?
ਹੂੰ।
ਜੇ ਡੈਮੋਕ੍ਰੇਸੀ ਦਾ ਤਿਉਹਾਰ ਕੱਲੀਆਂ ਵੋਟਾਂ ਨਹੀਂ ਹੁੰਦੀਆਂ ਗੀਆਂ, ਡੈਮੋਕ੍ਰੇਸੀ ਦੇ ਵਿੱਚ ਰਾਈਟ ਟੂ ਡਾਈਸੈਂਟ ਵੀ ਹੈਗਾ ਨਾ, ਤੁਹਾਨੂੰ ਪ੍ਰੋਟੈਸਟ ਕਰਨ ਦਾ ਰਾਈਟ ਟੂ ਐਸੋਸੀਏਸ਼ਨ ਵੀ ਹੈਗਾ ਨਾ।
ਜੀ ਬਿਲਕੁਲ ਬਿਲਕੁਲ।
ਤੇ ਰਾਈਟ ਟੂ ਐਸੋਸੀਏਸ਼ਨ ਵਾਲਿਆਂ ਤੇ ਸਭ ਤੋਂ ਵੱਧ ਜ਼ਬਰ 10 ਸਾਲਾਂ 'ਚ ਇਹਨਾਂ ਲੋਕਾਂ ਨੇ ਕੀਤਾ। ਕਦੇ ਟੁਕੜੇ ਟੁਕੜੇ ਗੈਂਗ ਕਹਤਾ, ਕਦੇ ਖਾਲਿਸਤਾਨੀ ਕਹਤਾ, ਕਦੇ ਮਾਓਵਾਦੀ ਕਦੇ ਕਹਤਾ, ਕਦੇ ਪਾਕਿਸਤਾਨੀ ਕਹਤਾ, ਕੀ ਕੁਛ ਇਹਨਾਂ ਨੇ ਨਹੀਂ ਕੀਤਾ।
ਪਰ ਤਮਾਮ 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 ਰਜਿੰਦਰ ਜੀ, ਤਮਾਮ ਤੁਹਾਡੇ ਪੱਖ ਤੁਸੀਂ ਰੱਖ ਰਹੇ ਹੋ ਲੋਕਾਂ ਸਾਹਮਣੇ, ਪਰ ਤੁਸੀਂ ਨੁਮਾਇੰਦੇ ਹੋ ਜਥੇਬੰਦੀ ਦੇ, ਐਸਕੇਐਮ ਦੇ ਵਿੱਚ ਵੀ ਤੁਸੀਂ ਵੱਡਾ ਕੱਦ ਰੱਖਦੇ ਹੋ, ਪਰ ਲੋਕ ਸਵਾਲ ਸਿੱਧਾ ਤੁਹਾਨੂੰ ਕਰਦੇ ਨੇ, ਤੁਹਾਡੇ ਕਿਸਾਨ ਸਵਾਲ ਕਰਦੇ ਨੇ। ਚਲੋ ਬੀਜੇਪੀ ਤੁਸੀਂ ਮਾਈਨਸ ਕਰਦੇ ਹੋ, ABC Z ਤੱਕ ਕਿਸ ਪਾਰਟੀ ਨੂੰ ਫਿਰ ਤੁਸੀਂ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੋ ਸਕਦੀ ਆ? ਕਿਉਂਕਿ ਵਿਕਲਪ ਅਲਟਰਨੇਟ ਤੁਸੀਂ ਦੇ ਨਹੀਂ ਰਹੇ, ਤੁਸੀਂ ਵਿਰੋਧ ਕਰ ਰਹੇ ਹੋ। ਇਸ ਤੋਂ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ, ਅਕਾਲੀ ਦਲ ਦਾ ਕੀਤਾ, ਕਾਂਗਰਸ ਦਾ ਕੀਤਾ, ਤਾਂ ਅਲਟਰਨੇਟ ਤੁਹਾਡੇ ਕੋਲੇ ਕੀ ਆ? ਕਿਸ ਦੀ ਫਿਰ ਜਿਹੜੀ ਹੈਗਾ ਕਿਸਾਨ ਆਗੂ ਹਮਾਇਤ ਕਰਨ?
ਦੇਖੋ, ਜਿਹੜਾ ਜਿਹੜਾ ਵੀ ਕਿਸਾਨੀ ਦੇ ਹਿੱਤਾਂ ਦੇ ਖਿਲਾਫ ਭੁਗਤੇਗਾ, ਕਿਸਾਨੀ ਤੇ ਜ਼ਬਰ ਕਰੇਗਾ।
ਹੂੰ
ਹੁਣ ਇਹਨਾਂ ਦਿਨਾਂ 'ਚ ਅਕਾਲੀ ਦਲ ਦਾ ਕੀ ਵਿਰੋਧ ਹੈਗਾ, ਉਹ ਆਪਣੀ ਪ੍ਰਚਾਰ ਕਰਨ।
ਹੂੰ ਹੂੰ
ਕਾਂਗਰਸ ਦਾ ਕੀ ਵਿਰੋਧ ਹੈਗਾ, ਝਾੜੂ ਵਾਲਿਆਂ ਦੀ ਸੱਤਾ, ਉਹਨਾਂ ਤੋਂ ਸਵਾਲ ਕਰਨਗੇ। ਲੋਕ ਸਵਾਲ ਕਰ ਰਹੇ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਗਏ। ਪਰ ਇਹ ਤਾਂ ਇਹਨਾਂ ਨੇ ਤਾਂ ਡੈਮੋਕ੍ਰੈਟਿਕ ਵੈਲਿਊਜ਼ ਨੂੰ ਬਿਲਕੁਲ ਹੀ ਖਤਮ ਕਰਤਾ।
ਹੂੰ
ਇਹਨਾਂ ਨੇ ਜਿਸ ਤਰ੍ਹਾਂ ਇਸ ਮੁਲਕ ਦੇ ਵਿੱਚ ਈਡੀ, ਸੀਬੀਆਈ ਸਭ ਕੁਝ ਕੀਤਾ, ਮੁਲਕ ਦੁਨੀਆ ਇਹ ਕਹਿੰਦੇ ਵਿਸ਼ਵ ਗੁਰੂ ਬਣਾਉਣਾ, ਪਤਾ ਨਹੀਂ ਕਿਸ ਤਰ੍ਹਾਂ ਦਾ ਵਿਸ਼ਵ ਗੁਰੂ ਬਣਾਉਣਾ ਸੀ।
ਹੂੰ ਜੀ ਹੂੰ
ਰਮਨ ਜੀ, ਦੁਨੀਆ ਦੇ ਕਈ ਮੁਲਕਾਂ ਦੇ ਵਿੱਚ ਜਿਹੜੀ ਵੇਸਵਾ ਗਮਣੀ ਆ ਤੇ ਨਸ਼ੇ ਦਾ ਨਜਾਇਜ਼ ਧੰਦਾ, ਉਹਨੂੰ GDP ਚ ਇਨਕਲੂਡ ਕੀਤਾ ਗਿਆ, ਠੀਕ ਆ।
ਹੂੰ।
ਔਰ ਇਹਨਾਂ ਨੇ ਭ੍ਰਿਸ਼ਟਾਚਾਰ ਨੂੰ ਕਾਨੂੰਨੀ ਰੂਪ ਦੇਤਾ। ਇਸ ਤਰ੍ਹਾਂ ਵਿਸ਼ਵ ਗੁਰੂ ਬਣਾਉਣਾ ਹੈਗਾ ਵੀ ਚੋਣ ਬਾਂਡਾਂ ਰਾਹੀਂ ਤੁਸੀਂ ਜਿਹੜੀਆਂ ਜਾਂਚ ਏਜੰਸੀਆਂ ਤੋਂ ਲੋਕ ਹੱਕ ਮੰਗ ਇਹ ਸਮਝਦੇ ਸੀ ਕਿ ਇਹ ਜਾਂਚ ਕਰਨਗੀਆਂ,
ਪਰ ਰਜਿੰਦਰ ਜੀ, ਪਰ ਰਜਿੰਦਰ ਜੀ, ਸਾਹਮਣੇ ਸਵਾਲ ਤੁਹਾਡੇ ਵੀ ਬਹੁਤ ਵੱਡਾ ਹੈਗਾ ਨਾ। ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਤੁਹਾਡੇ ਵਾਅਦੇ ਜਿਹੜੇ ਤੁਹਾਡੇ ਨਾਲ ਕੀਤੇ ਨਹੀਂ ਪੂਰੇ ਕੀਤੇ, ਸੱਤਾ ਦੇ ਵਿੱਚ ਕੇਂਦਰ ਸਰਕਾਰ ਬੀਜੇਪੀ ਦੀ ਸਰਕਾਰ ਨੇ ਤੁਹਾਡੇ ਨਾਲ ਵਾਅਦੇ ਨਹੀਂ ਪੂਰੇ ਕੀਤੇ, ਇਸ ਤੋਂ ਪਹਿਲਾਂ ਅਲਾਇੰਸ ਦੇ ਤੌਰ ਤੇ ਅਕਾਲੀ ਭਾਜਪਾ ਨੇ ਨਹੀਂ ਕੀਤੇ, ਔਰ ਘਰ ਘਰ ਨੌਕਰੀ ਔਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ ਦੇ ਵਾਅਦਾ ਨਹੀਂ ਪੂਰਾ ਕੀਤਾ, ਤਾਂ ਅਲਟੀਮੇਟਲੀ ਤੁਸੀਂ ਵੀ ਪਾਰਟੀ ਬਣਾਈ ਨਾ ਐਸਐਸਐਮ, ਤੁਹਾਡੇ ਐਸਕੇਐਮ ਦੇ ਕੋਈ ਸਾਥੀਆਂ ਨੇ ਬਣਾਈ, ਫਿਰ ਤੁਸੀਂ ਆਪਦਾ ਸਿਆਸੀ ਵਿੰਗ ਤਿਆਰ ਕਰ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਆਪਦੀ ਲੜਾਈ ਆਪ ਲੜੀ ਜਾ ਸਕਦੀ ਆ।
ਨਹੀਂ ਦੇਖੋ, ਅਸੀਂ ਤਾਂ ਜਿਹੜਾ ਸਿਆਸੀ ਵਿੰਗ ਬਣਾਇਆ, ਕੁਝ ਜਥੇਬੰਦੀਆਂ ਨੇ ਬਣਾਇਆ, ਉਹ ਭੰਗ ਕਰ ਦਿੱਤਾ ਗਿਆ,
ਹੂੰ। ਨਹੀਂ, ਬਣਾਉਣ 'ਚ ਫਿਰ ਹਰਜ ਕੀ ਸੀ?
ਉਹ ਭੰਗ ਕਰ ਦਿੱਤਾ ਗਿਆ।
ਹਰਜ ਕੀ ਹੈ ਰਜਿੰਦਰ ਜੀ, ਫਿਰ ਬਣਾਉਣ 'ਚ ਤੁਹਾਨੂੰ ਲੱਗਦਾ ਕਿ ਇਹ ਮਸਲੇ ਸੰਸਦ ਵਿਧਾਨ ਸਭਾ ਪਹੁੰਚਣ ਤੋਂ ਪਹਿਲਾਂ ਹੱਲ ਨਹੀਂ ਹੁੰਦੀ, ਤੁਸੀਂ ਆਪਣੇ ਨੁਮਾਇੰਦੇ ਭੇਜੋ, ਫਿਰ ਤੁਸੀਂ ਆਪ ਦੀ ਲੜਾਈ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ?
ਪਰ ਅੱਜ ਦੇਖੋ, ਸਿਆਸੀ ਪਾਰਟੀ ਹੁੰਦੀ ਆ ਸਮੁੱਚੇ ਸਮਾਜ ਦੇ ਵਾਸਤੇ। ਅਸੀਂ ਇੱਕ ਧਿਰ ਦੀ ਨੁਮਾਇੰਦਗੀ ਕਰਦੇ ਹਾਂ, ਅਸੀਂ ਨੁਮਾਇੰਦਗੀ ਕਰਦੇ ਹਾਂ ਕਿਸਾਨਾਂ ਦੀ।
ਜਦੋਂ ਤੁਸੀਂ ਕਹਿੰਦੇ ਆ ਕਿ ਤਮਾਮ ਧਿਰਾਂ, ਤਮਾਮ ਵਰਗ ਐਸਕੇਐਮ ਨੂੰ ਸਪੋਰਟ ਕਰਦੀਆਂ, ਫਿਰ ਸਿਆਸੀ ਤੌਰ ਤੇ ਵੀ ਸਪੋਰਟ ਕਰਨਗੀਆਂ ਨਾ। ਪਿਛਲੀ ਵਾਰ ਜੋ ਕੁਝ ਹੋਇਆ ਵੱਖਰਾ ਸੀ, ਪਰ ਤੁਸੀਂ ਕਹਿ ਸਕਦੇ ਅਲਟਰਨੇਟ ਅਸੀਂ ਦਿੰਨੇ ਆ, ਤੁਹਾਡੇ ਲੱਤਾਂ ਭਾਰ ਨਹੀਂ ਝੱਲਦੀਆਂ ਜਾਂ ਐਸਕੇਐਮ ਇਸ ਨੂੰ ਲੈ ਕੇ ਇਕਮਤ ਨਹੀਂ?
ਰਮਨ ਜੀ ਸਿਆਸੀ ਪਾਰਟੀ ਇੱਕ ਸਿਆਸੀ ਵਿਚਾਰ ਤੇ ਹੁੰਦੀ ਆ।
ਜੀ,
ਐਸਕੇਐਮ ਦੇ ਵਿੱਚ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਤੇ ਸਾਡੀ ਫੰਕਸ਼ਨਿੰਗ ਚੱਲਦੀ ਹੈ। ਤੁਸੀਂ ਦੇਖ ਲਓ ਕਿ ਹੁਣ ਖੇਤੀ ਮਾਡਲ ਤੇ ਅਸੀਂ ਹੋਰ ਤਰ੍ਹਾਂ ਸੋਚਦੇ, ਕੁਝ ਜਥੇਬੰਦੀਆਂ ਹੋਰ ਤਰ੍ਹਾਂ ਸੋਚਦੀਆਂ। ਅਸੀਂ ਚਾਹੁੰਦੇ ਕਿ ਭਾਰਤ ਪਾਕਿਸਤਾਨ ਪੰਜਾਬ ਦੇ ਰਸਤੇ ਖੁੱਲੇ, ਕੁਝ ਜਥੇਬੰਦੀਆਂ ਨਹੀਂ ਚਾਹੁੰਦੀਆਂ। ਅਸੀਂ ਚਾਹੁੰਦੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੋਵੇ, ਕੁਝ ਚਾਹੁੰਦੇ ਇਦਾਂ ਹੱਲ ਨਾ ਹੋਵੇ।
ਪਰ ਸੱਚਾਈ ਤਾਂ ਰਜਿੰਦਰ ਜੀ ਇਹਦੇ ਵਿੱਚ ਇਹ ਵੀ ਹੈ ਨਾ, ਸੱਚਾਈ ਤਾਂ ਇਹਦੇ ਵਿੱਚ ਇਹ ਵੀ ਹੈ, ਤੁਹਾਡੀਆਂ ਕੁਝ ਜਥੇਬੰਦੀਆਂ ਸਿੱਧੇ ਤੌਰ ਤੇ ਕਨੈਕਸ਼ਨ ਜਾਂ ਸਿੱਧੇ ਤੌਰ ਤੇ ਕਨੈਕਸ਼ਨ ਕੁਝ ਰਾਜਸੀ ਧਿਰਾਂ ਦੇ ਵਿੱਚ ਤਾਂ ਰੱਖਦੀਆਂ ਨੇ ਨਾ। ਰਾਜਸੀ ਵਿੰਗ ਕਿਸੇ ਪਾਰਟੀ ਦਾ ਉਹ ਕਿਸਾਨੀ ਵਿੰਗ ਦੇ ਵਿੱਚ ਬਦਲਿਆ ਹੋਇਆ ਰੂਪ ਤਾਂ ਹੈ ਨਾ। ਫਿਰ ਕਿਸਾਨ ਜਥੇਬੰਦੀਆਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਜ਼ਿਕਰ ਕਰ ਸਕਦੇ ਹਾਂ ਅਸੀਂ ਇੱਥੇ।
ਇੱਥੇ ਰਮਨ ਜੀ, ਜਿਹੜਾ ਬੰਦਾ ਵੋਟ ਪਾਉਂਦਾ ਉਹ ਸਾਰੀ ਰਾਜਸੀ ਆ। ਇਸ ਕਰਕੇ ਰਾਜਸੀ ਦਾ ਹਰ ਕੋਈ ਬੰਦਾ ਹੈਗਾ। ਪਰ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਚੋਣਾਂ ਜਿਹੜੀਆਂ ਉਹ ਕੇਂਦਰ ਦੀਆਂ ਹੋ ਰਹੀਆਂ ਨੇ ਤੇ ਕੇਂਦਰ 'ਚ ਸਰਕਾਰ ਭਾਜਪਾ ਦੀ ਆ, ਉਹ ਫੇਰ ਆਪਣੇ ਆਉਣ ਦੇ ਦਾਅਵੇ ਕਰ ਰਹੀ ਹੈਗੀ ਆ। ਇਸ ਕਰਕੇ ਜਿਹੜੇ ਉਹਨਾਂ ਨੇ 10 ਸਾਲਾਂ ਵਾਅਦਾ ਖਿਲਾਫ ਕੀਤੀਆਂ, 10 ਸਾਲਾਂ ਜੋ ਜ਼ਬਰ ਕੀਤਾ, ਉਹਦਾ ਹਿਸਾਬ ਕਿਤਾਬ ਲੈਣਾ ਬਣਦਾ ਹੈਗਾ। ਇਸ ਕਰਕੇ ਉਹ ਮੇਨ ਨਿਸ਼ਾਨੇ ਤੇ ਰਹਿਣਗੇ।
ਪਰ ਆਪਣੀ ਗੱਲ ਵੀ ਤਾਂ ਰੱਖੀ ਜਾ ਸਕਦੀ ਹੈ ਨਾ ਰਜਿੰਦਰ ਜੀ। ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਵੋਟ ਆਫ ਪੀਪਲ ਜਿਹੜਾ ਹੈਗਾ ਨੰਬਰਿੰਗ ਜ਼ਿਆਦਾ ਹੈਗੀ ਆ, ਤਾਂ ਤੁਸੀਂ ਆਪ ਦਾ ਨੁਮਾਇੰਦਾ ਚੁਣ ਕੇ ਲੋਕ ਸਭਾ ਰਾਜ ਸਭਾ ਭੇਜ ਸਕਦੇ ਹੋ, ਕਿਉਂ ਨਹੀਂ ਕਰ ਰਹੇ ਫਿਰ? ਸਿਰਫ ਵਿਰੋਧ ਕਰਨ ਨਾਲ ਵਿਰੋਧ ਨਹੀਂ ਹੋਵੇਗਾ, ਤੁਸੀਂ ਆਪਣੀ ਗੱਲ ਰੱਖਣ ਦੇ ਲਈ ਆਪਣੇ ਨੁਮਾਇੰਦੇ ਪਹੁੰਚਾ ਸਕਦੇ ਹੋ, ਉਹ ਕਦਮ ਪੁੱਟਿਆ ਜਾ ਸਕਦਾ ਹੈ।
ਨਹੀਂ, ਵਿਰੋਧ ਕਰਨ ਦੇ ਨਾਲ ਤਾਂ ਦੇਖੋ ਰਮਨ ਜੀ ਲੋਕਾਂ 'ਚ ਚੇਤਨਾ ਤਾਂ ਆਉਂਦੀ ਆ। ਤੁਸੀਂ ਦੇਖ ਲਓ ਕਿ 13 ਮਹੀਨੇ ਕਿਸਾਨ ਅੰਦੋਲਨ ਚੱਲਿਆ, ਉਹਨੇ ਉਸ ਤੋਂ ਬਾਅਦ ਪਹਿਲਵਾਨਾਂ ਦਾ ਅੰਦੋਲਨ ਸੀ, ਟਰੱਕ ਡਰਾਈਵਰਾਂ ਦਾ ਹਿੱਟ ਐਂਡ ਰਨ ਖਿਲਾਫ ਅੰਦੋਲਨ ਸੀ, ਉਹਨੇ ਕਿੰਨੇ ਸਮਾਜਿਕ ਅੰਦੋਲਨ ਨੂੰ ਜਿਹੜਾ ਸੀਗਾ ਉਹ ਬਲ ਬਖਸ਼ਿਆ। ਜਿੰਨੀ ਜਿੰਨੀ ਕਿਸਾਨੀ ਨੇ ਚੇਤਨ ਹੋਣਾ, ਓਨਾ ਓਨਾ ਹੀ ਉਹਨੇ ਤਬਦੀਲੀ ਵਾਲੇ ਪਾਸੇ ਪਹੁੰਚਣਾ। ਹਜੇ ਤਾਂ ਅਸੀਂ ਇਸ ਗੱਲ ਤੇ ਖੜੇ ਹਾਂ ਕਿ ਲੋਕ ਆਪਣੇ ਹੱਕਾਂ ਲਈ ਸਵਾਲ ਕਰਨੇ ਸ਼ੁਰੂ ਕਰਨ। ਜਦੋਂ ਸਵਾਲ ਕਰਨੇ ਸ਼ੁਰੂ ਕਰਨਗੇ ਉਹਨੀ ਸਿਆਸੀ।
ਆਖਰੀ ਸਵਾਲ ਰਵਾਂਗੇ ਜੀ, ਨਰਮੀ ਜਾਂ ਥੋੜਾ ਜਿਹਾ ਬੀਜੇਪੀ ਦੇ ਪ੍ਰਤੀ ਥੋੜਾ ਜਿਹਾ ਜਿਹੜਾ ਹੈਗਾ ਢਲ ਸਕਦੀਆਂ ਕਿਸਾਨ ਜਥੇਬੰਦੀਆਂ ਜੀ ਕਿਸੇ ਜੇਕਰ ਬੀਜੇਪੀ ਤੁਹਾਨੂੰ ਸੱਦਾ ਦਿੰਦੀ ਆ, ਟੇਬਲ ਟਾਕ ਤੇ ਬੈਠਣ ਦਿੰਦੀ ਆ, ਤੁਸੀਂ ਉਹਨਾਂ ਸਾਹਮਣੇ ਗੱਲ ਰੱਖ ਸਕਦੇ ਹੋ। ਬੀਜੇਪੀ ਕਹਿ ਰਹੀ ਹੈ ਕਿ ਤੁਸੀਂ ਸਵਾਲ ਕਰੋ, ਸਾਡੇ ਨੁਮਾਇੰਦੇ ਨੂੰ ਸਵਾਲ ਕਰੋ, ਪਰ ਵਿਰੋਧ ਨਾ ਕਰੋ। ਜਿਸ ਤਰੀਕੇ ਨਾਲ ਤੁਸੀਂ ਗੱਡੀਆਂ ਭੰਨਦੇ ਹੋ, ਜਿਸ ਤਰੀਕੇ ਤੁਸੀਂ ਹੂਟਿੰਗ ਹੁੰਦੀ ਹੈ, ਜਿਸ ਤਰੀਕੇ ਨਾਲ ਉੱਤੇ ਇੱਕ ਮਾਹੌਲ ਜਿਹੜਾ ਹੈਗਾ ਅਹਿੰਸਕ ਤਿਆਰ ਹੋ ਜਾਂਦਾ, ਉਹ ਮਾਹੌਲ ਤਿਆਰ ਨਾ, ਕਿਉਂਕਿ ਸੂਬੇ ਦੇ ਲਈ ਇਸ ਸਮੇਂ ਅਜਿਹਾ ਮਾਹੌਲ ਤਿਆਰ ਹੋਣਾ ਸ਼ਾਇਦ ਕਿਤੇ ਨਾ ਕਿਤੇ ਸੂਬੇ ਦੇ ਲਈ ਸ਼ੁਭ ਸੰਕੇਤ ਨਹੀਂ ਹੋਵੇਗਾ। ਕੀ ਅਜਿਹੇ ਮੋੜ ਤੇ ਆ ਕੇ ਕਿਤੇ ਟੇਬਲ ਟਾਕ ਦੀ ਸੰਭਾਵਨਾ ਜਤਾਈ ਜਾ ਸਕਦੀ ਹੈ ਜੀ?
ਦੇਖੋ ਰਮਨ ਜੀ, ਪਹਿਲੀ ਤੇ ਗੱਲ ਕਿ ਹਾੜੀ ਦਾ ਸੀਜ਼ਨ ਚੱਲ ਰਿਹਾ ਕਿਸਾਨ ਬਹੁਤ ਬਿਜ਼ੀ ਆ, ਇਸ ਕਰਕੇ ਜਿਹੜਾ ਪ੍ਰੋਟੈਸਟ ਹੈਗੇ ਆ ਇਹ ਪਹਿਲੇ ਦੂਜੇ ਗੇਅਰ 'ਚ ਨੇ।
ਜੀ,
ਇਹ ਮਈ 'ਚ ਜਾ ਕੇ ਇਹਨਾਂ ਦਾ ਟਾਪ ਗੇਅਰ ਪੈਣਾ ਹੈਗਾ।
ਮਤਲਬ ਧਾਰ ਰੱਖੀ ਆ ਕਿ
ਗੱਲਬਾਤ ਹੁੰਦੀ ਆ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਗੱਲ ਸਮਝ ਆਉਂਦੀ ਹੁੰਦੀ ਹੋਵੇ। ਇਹ ਲਾਤੋਂ ਕੇ ਭੂਤ ਬਾਤੋਂ ਸੇ ਮਾਨਣੇ ਵਾਲੇ ਨਹੀਂਗੇ। ਅਗਲੀ ਗੱਲ, ਕੋਈ ਗੱਡੀ ਨਹੀਂ ਭੰਨੀ ਗਈ। ਹਾਂ, ਇਹਨਾਂ ਨੇ ਲਖੀਮਪੁਰ ਖੀਰੀ 'ਚ ਗੱਡੀਆਂ ਥੱਲੇ ਦੇ ਕੇ ਸਾਡੇ ਕਿਸਾਨ ਜ਼ਰੂਰ ਸ਼ਹੀਦ ਕੀਤੇ ਹੈਗੇ ਆ।
ਜੀ।
ਜੇ ਖੂਹ 'ਚ ਇਹ ਸਾਨੂੰ ਭੈਣ ਦੀ ਗਾਲ ਕੱਢਦੇ ਤਾਂ ਅੱਗੋਂ ਵੀਰ ਜੀ ਦੀ ਆਵਾਜ਼ ਕਿਵੇਂ ਆਏਗੀ? ਇਸ ਕਰਕੇ ਜੋ ਬੰਦਾ ਜੋ ਬੀਜਦਾ ਉਹੀ ਵੱਢਦਾ, ਭਾਜਪਾ ਨੇ ਜੋ ਬੀਜਿਆ ਉਹੀ ਵੱਢੇਗੀ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਦੇ ਲਈ। ਤਾਂ ਸਿੱਧੇ ਤੌਰ ਤੇ ਐਸਕੇਐਮ ਇਸ ਵੇਲੇ ਜਿਹੜੀ ਹੈ ਉਹ ਨਰਮ ਦਿਲੀ ਦਿਖਾਉਣ ਦੇ ਮੂਡ ਦੇ ਵਿੱਚ ਨਹੀਂ ਹੈ। ਸਿੱਧੇ ਤੌਰ ਤੇ ਸੰਕੇਤ ਦੇ ਦਿੱਤੇ ਗਏ ਨੇ ਕਿ ਹਾਲੇ ਤਾਂ ਅਸੀਂ ਟੌਪ ਗੇਅਰ ਪਾਉਣਾ ਹੈਗਾ, ਹਜੇ ਤਾਂ ਇਹ ਸ਼ੁਰੂਆਤ ਹੈ, ਅੱਗੇ ਅੱਗੇ ਦੇਖੋ ਹੁੰਦਾ ਕੀ ਆ। ਤਾਂ ਪੰਜਾਬ ਦੇ ਵਿੱਚ ਬੀਜੇਪੀ ਲਈ ਰਸਤਾ ਥੋੜਾ ਔਖਾ ਨਜ਼ਰ ਆ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ। ਹੰਸਰਾਜ ਹੰਸ ਦਾ ਅੱਜ ਫਰੀਦਕੋਟ ਦੇ ਵਿੱਚ 2-3 ਜਗ੍ਹਾ ਤੇ ਵਿਰੋਧ ਹੋ ਚੁੱਕਿਆ, ਬੀਤੇ ਦਿਨ ਵਿਰੋਧ ਹੋਇਆ। ਆਏ ਦਿਨ ਕੋਈ ਦਿਨ ਨਹੀਂ ਅਜਿਹਾ ਹੁੰਦਾ ਕਿ ਬੀਜੇਪੀ ਦੇ ਉਮੀਦਵਾਰ ਜਦੋਂ ਪਿੰਡਾਂ ਦੇ ਵਿੱਚ ਜਾਣ ਵਿਰੋਧ ਨਾ ਹੋਵੇ। ਤਾਂ ਇਸ ਵੇਲੇ ਬੀਜੇਪੀ ਲਈ ਚਿੰਤਾ ਕਿਸਾਨ ਨੇ, ਇਸ ਚਿੰਤਾ ਦੇ ਵਿੱਚੋਂ, ਇਸ ਚੁਣੌਤੀ ਦੇ ਵਿੱਚੋਂ ਬੀਜੇਪੀ ਕਿਵੇਂ ਪਾਰ ਕਰ ਪਾਉਂਦੀ ਆ, ਇਹ ਵੇਖਣਾ ਕਾਫੀ ਅਹਿਮ ਰਹੇਗਾ। ਹਰ ਖਬਰ ਤੇ ਜ਼ਿਕਰ ਜਿਹੜਾ ਹੈਗਾ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਔਰ ਹਰ ਖਬਰ ਦੇ ਪਿੱਛੇ ਦਾ ਸੱਚ ਕੀ ਹੈਗਾ ਉਹ ਤੁਹਾਡੇ ਸਾਹਮਣੇ ਹਮੇਸ਼ਾ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।